ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਮੇਰੇ ਚੈਨਲ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਅੱਜ ਆਪਾਂ ਇੱਕ ਹੋਰ ਸੌਖਾ ਜਿਹਾ ਡਿਜ਼ਾਈਨ ਦੇਖ ਲੈਂਦੇ ਹਾਂ। ਡਿਜ਼ਾਈਨ ਨੂੰ ਬਣਾਉਣ ਵਾਸਤੇ ਆਪਾਂ ਨੇ ਦੋ ਦੋ ਦੇ ਹਿਸਾਬ ਨਾਲ ਕੁੰਡੇ ਲੈ ਲੈਣੇ ਜੀ। ਇਹ ਡਿਜ਼ਾਈਨ ਹੈ ਜੀ ਜਿਹੜਾ ਦੋ ਰੰਗਾਂ ਵਿੱਚ ਪਊਗਾ ਜੀ। ਬਹੁਤ ਸੌਖੀ ਤਰ੍ਹਾਂ ਬਣਨੇ ਵਾਲਾ ਡਿਜ਼ਾਈਨ ਹੈ ਜੀ ਇਹ। ਦੇਖੋ, ਮੈਂ ਤੁਹਾਨੂੰ ਬਣਿਆ ਹੋਇਆ ਡਿਜ਼ਾਈਨ ਦਿਖਾਉਂਦੀ ਹਾਂ, ਕੋਟੀ ਬਣੀ ਹੋਈ ਦਿਖਾਉਂਦੀ ਹਾਂ ਜੀ, ਬਹੁਤ ਪਿਆਰੀ ਲੱਗਦੀ ਹੈ। ਇੱਕ ਭੈਣ ਦਾ ਕਮੈਂਟ ਆਇਆ ਤਾਂ ਵੀ ਦੋ ਰੰਗਾਂ ਦਾ ਡਿਜ਼ਾਈਨ ਬਹੁਤ ਸੌਖੀ ਤਰ੍ਹਾਂ ਬਣਨ ਵਾਲਾ ਦੱਸੋ। ਇਹ ਡਿਜ਼ਾਈਨ ਹੈ ਜੀ ਜਿਹੜਾ ਬਹੁਤ ਸੌਖੀ ਤਰ੍ਹਾਂ ਬਣਦਾ। ਇਹਨੂੰ ਬਣਾਉਣ ਵਾਸਤੇ ਆਪਾਂ ਨੇ ਕੋਈ ਥੱਲੇ ਤੋਂ ਅਲੱਗ ਬਾਰਡਰ ਨਹੀਂ ਜੀ ਬਣਾਇਆ। ਦੇਖੋ ਜੀ, ਇਹ ਕਿੰਨਾ ਸੋਹਣਾ ਲੱਗਦਾ ਡਿਜ਼ਾਈਨ ਬਣ ਕੇ। ਦੋਨਾਂ ਸਾਈਡਾਂ 'ਚ ਇਹ ਇੱਕੋ ਜਿਹਾ ਡਿਜ਼ਾਈਨ ਪਾਇਆ ਹੋਇਆ ਜੀ। ਬਾਹਾਂ ਵਿੱਚ ਵੀ ਇਹੀ ਡਿਜ਼ਾਈਨ ਹੈ ਜੀ। ਚਲੋ ਜੀ, ਆਪਾਂ ਕਰਦੇ ਹਾਂ ਹੁਣ ਸ਼ੁਰੂ ਡਿਜ਼ਾਈਨ। ਡਿਜ਼ਾਈਨ ਨੂੰ ਬਣਾਉਣ ਵਾਸਤੇ ਆਪਾਂ ਨੇ ਦੋ ਦੋ ਦੇ ਹਿਸਾਬ ਨਾਲ ਕੁੰਡੇ ਲੈ ਕੇ ਡਿਜ਼ਾਈਨ ਆਪਣਾ ਸ਼ੁਰੂ ਕਰਨਾ ਹੈ ਜੀ। ਪਹਿਲੀ ਸਿਲਾਈ ਹੈ ਜੀ ਇਹ, ਪਹਿਲੀ ਆਪਾਂ ਆਪਣੀ ਉਲਟੀ ਉਲਟੀ ਪਾ ਲੂੰਗੇ ਜੀ ਸਿਲਾਈ। ਥੱਲੇ ਤੋਂ ਜਿਹੜੇ ਕੁੰਡੇ ਪਾਉਣੇ ਜੀ ਆਪਾਂ ਆਪਣੇ ਹਿਸਾਬ ਨਾਲ ਪਾ ਸਕਦੇ ਹਾਂ, ਜਿਹੋ ਜਿਹੇ ਵੀ ਪਾਉਣੇ ਚਾਹੁੰਦੇ ਆ, ਦੋ ਲੜੀ ਉੱਨ ਨਾਲ, ਤਿੰਨ ਨਾਲ ਜਾਂ ਕੋਈ ਡਿਜ਼ਾਈਨਰ ਕੁੰਡੇ, ਜਿਵੇਂ ਵੀ ਆਪਾਂ ਪਾਉਣੇ ਚਾਹੁੰਦੇ ਹਾਂ ਉਸ ਤਰ੍ਹਾਂ ਪਾ ਸਕਦੇ ਹਾਂ। ਉੱਪਰ ਕੋਈ ਅਲੱਗ ਬਾਰਡਰ ਬਣਾਉਣ ਦੀ ਇਹਦੇ 'ਚ ਕੋਈ ਉਹ ਨਹੀਂ, ਜ਼ਰੂਰਤ ਨਹੀਂ ਜੀ, ਇਸ ਤਰ੍ਹਾਂ ਹੀ ਬਹੁਤ ਸੋਹਣਾ ਲੱਗਦਾ ਇਹ ਬਣ ਕੇ। ਜਿਹੜਾ ਕਲਰ ਆਪਾਂ ਆਹ ਥੱਲੇ ਲਾਉਂਗੇ ਜੀ ਪੱਲੇ ਦੇ ਸ਼ੁਰੂ ਵਿੱਚ, ਉਹੀ ਆਪਾਂ ਨੇ ਬਾਹਾਂ ਦੇ ਸ਼ੁਰੂ ਵਿੱਚ ਲਾਉਣਾ ਜੀ। ਉਸੇ ਰੰਗ ਦਾ ਆਪਾਂ ਨੇ ਗਲੇ ਦਾ ਉੱਪਰ ਤੇ ਡਿਜ਼ਾਈਨ ਬਣਾਉਣਾ ਜੀ, ਫਿਰ ਇਹ ਜ਼ਿਆਦਾ ਵਧੀਆ ਲੱਗੂਗਾ।
ਦੇਖੋ ਜੀ ਕਿਵੇਂ ਸ਼ੁਰੂ ਕਰਨਾ ਇਹ ਆਪਾਂ ਨੇ। ਸ਼ੁਰੂ ਵਿੱਚ ਆਪਾਂ ਨੇ ਆਪਣੇ ਦੋ ਕੁੰਡੇ ਇਹ ਸਿੱਧੇ ਪਾ ਦੇਣੇ ਜੀ। ਧਾਗਾ ਅੱਗੇ ਕਰਕੇ ਦੋ ਕੁੰਡੇ ਉਲਟੇ, ਫਿਰ ਦੋ ਕੁੰਡੇ ਸਿੱਧੇ, ਫਿਰ ਦੋ ਕੁੰਡੇ ਉਲਟੇ, ਫਿਰ ਦੋ ਕੁੰਡੇ ਸਿੱਧੇ। ਸ਼ੁਰੂ ਵਿੱਚ ਆਪਣੀ ਮਰਜ਼ੀ ਆ ਜੀ, ਭਾਵੇਂ ਦੋ ਕੁੰਡੇ ਉਲਟੇ ਪਾ ਲਓ ਪਹਿਲਾਂ, ਫਿਰ ਸਿੱਧੇ ਪਾ ਲਓ, ਭਾਵੇਂ ਦੋ ਸਿੱਧੇ ਪਾ ਕੇ ਫਿਰ ਉਲਟੇ ਪਾ ਲਓ। ਡਿਜ਼ਾਈਨ ਨੇ ਇਸ ਤਰ੍ਹਾਂ ਹੀ ਦੋ ਦੋ ਕੁੰਡਿਆਂ ਨਾਲੇ ਬਣਨਾ ਜੀ। ਉਲਟੀ ਸਾਈਡ 'ਚ ਆ ਗਏ ਜੀ ਆਪਾਂ। ਉਲਟੀ ਸਾਈਡ 'ਤੇ ਵੀ ਉਸੇ ਤਰ੍ਹਾਂ ਆਪਾਂ ਉਲਟਿਆਂ 'ਤੇ ਉਲਟੇ, ਸਿੱਧਿਆਂ 'ਤੇ ਸਿੱਧੇ ਪਾ ਦੂੰਗੇ ਜੀ। ਇਹਨੂੰ ਆਪਾਂ ਆਪਣੇ ਹਿਸਾਬ ਨਾਲ ਜੀ, ਜਿਵੇਂ ਵੀ ਆਪਾਂ ਜਿੰਨੀ ਵੀ ਚੌੜੀ ਪੱਟੀ ਬਣਾਉਣੀ ਚਾਹੁੰਦੇ ਹਾਂ ਉਨੀ ਬਣਾ ਸਕਦੇ ਹਾਂ। ਜਿਵੇਂ ਮੈਂ ਆਹ ਇੰਨੀ ਕੁ ਚੌੜੀ ਪੱਟੀ ਬਣਾਈ ਹੋਈ ਹੈ। ਆਪਾਂ ਜ਼ਿਆਦਾ ਚੌੜੀ ਪੱਟੀ ਬਣਾਉਣੀ ਚਾਹੁੰਦੇ ਤਾਂ ਜ਼ਿਆਦਾ ਬਣਾ ਸਕਦੇ ਹਾਂ, ਘੱਟ ਬਣਾਉਣੀ ਚਾਹੁੰਦੇ ਤਾਂ ਘੱਟ ਬਣਾ ਸਕਦੇ ਹਾਂ। ਉਨੀ ਕੁ ਬਣਾ ਕੇ ਆਪਾਂ ਨੇ ਫਿਰ ਆਪਾਂ ਨੇ ਇਹ ਦੂਜਾ ਰੰਗ ਪਾ ਲੈਣਾ ਜੀ। ਦੇਖੋ ਜੀ, ਇਹਨੂੰ ਆਪਾਂ ਨੇ ਜਾਂ ਦੂਜਾ ਰੰਗ ਸ਼ੁਰੂ ਕਰਨਾ। ਸਿੱਧੇ ਪਾਸੇ ਤੋਂ ਆਪਾਂ ਨੇ ਇਹ ਦੂਜਾ ਰੰਗ ਸ਼ੁਰੂ ਕਰਨਾ ਜੀ। ਬੁਣਨਾ ਆਪਾਂ ਨੇ ਉਸੇ ਤਰ੍ਹਾਂ ਜੀ, ਸਿੱਧਿਆਂ ਤੇ ਸਿੱਧੇ, ਉਲਟਿਆਂ ਤੇ ਉਲਟੇ। ਜਦ ਵੀ ਆਪਾਂ ਨੇ ਜਾਣੋ ਕਿ ਜਿਹੜਾ ਰੰਗ ਹੈ ਬਦਲਣਾ ਧਾਗੇ ਦਾ, ਉਹ ਸਿੱਧੀ ਸਾਈਡ ਤੋਂ ਸ਼ੁਰੂ ਕਰਨਾ ਜੀ। ਹੁਣ ਆਪਾਂ ਨੇ ਇਹ ਰੰਗ ਬਦਲ ਲਿਆ। ਥੋੜ੍ਹੀਆਂ ਜਿਹੀਆਂ ਸਿਲਾਈਆਂ ਪਾ ਕੇ ਮੈਂ ਦਿਖਾਈਆਂ ਤੁਹਾਨੂੰ, ਕਿਉਂਕਿ ਵੀਡੀਓ ਬਹੁਤ ਲੰਬੀ ਬਣ ਜਾਂਦੀ ਹੈ ਜੀ ਫਿਰ।
ਇਹਨੂੰ ਆਪਾਂ ਆਪਣੇ ਹਿਸਾਬ ਨਾਲ ਪਾ ਸਕਦੇ ਹਾਂ ਜੀ, ਜਿੰਨੀਆਂ ਜਿੰਨੀਆਂ ਸਲਾਈਆਂ ਪਾ ਕੇ ਆਪਾਂ ਨੇ ਰੰਗ ਬਦਲਣਾ। ਬਰੀਕ ਬਣਾਉਣਾ ਚਾਹੁੰਦੇ ਹਾਂ ਤਾਂ ਇਸ ਤਰ੍ਹਾਂ ਬਣਾ ਸਕਦੇ ਹਾਂ ਤੁਸੀਂ। ਕਈ ਵਾਰੀ ਆਪਣੇ ਕੋਲ ਇੱਕੋ ਜਿਹੀ ਉੱਨ ਨਹੀਂ ਹੁੰਦੀ ਜੀ, ਘੱਟ ਵੱਧ ਹੁੰਦੀ ਹੈ। ਜਿਹੜਾ ਰੰਗ ਆਪਣੇ ਕੋਲ ਘੱਟ ਹੈ ਉਹ ਆਪਣਾ ਘੱਟ ਪਾ ਲਓ ਸਲਾਈਆਂ, ਜਿਹੜਾ ਜ਼ਿਆਦਾ ਰੰਗ ਹੈ ਉਹ ਆਪਾਂ ਜ਼ਿਆਦਾ ਪਾ ਲਓ। ਉਸ ਤਰ੍ਹਾਂ ਵੀ ਬਹੁਤ ਵਧੀਆ ਲੱਗੂਗਾ ਜੀ ਇਹ ਡਿਜ਼ਾਈਨ ਬਣਿਆ ਹੋਇਆ। ਜੇ ਚੈਨਲ 'ਤੇ ਪਹਿਲੀ ਵਾਰੀ ਆਏ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰਿਆ ਕਰੋ ਜੀ। ਦੋ ਉਲਟੇ ਦੋ ਸਿੱਧੇ ਕੁੰਡਿਆਂ ਤੋਂ ਬਣਨ ਵਾਲਾ ਇਹ ਡਿਜ਼ਾਈਨ ਹੈ ਜੀ ਇਹ, ਬਹੁਤ ਸੋਹਣਾ, ਬਹੁਤ ਸੌਖਾ। ਆਹ ਦੇਖੋ ਜੀ, ਇਸ ਤਰ੍ਹਾਂ ਡਿਜ਼ਾਈਨ ਇਹ ਅੱਗੇ ਤੋਂ ਅੱਗੇ ਆਪਣਾ ਬਣਦਾ ਜਾਣਾ ਜੀ। ਬਹੁਤ ਪਿਆਰਾ ਲੱਗਦਾ ਇਹ ਡਿਜ਼ਾਈਨ ਬਣ ਕੇ। ਦੋ ਉਲਟੇ ਦੋ ਸਿੱਧੇ ਕੁੰਡਿਆਂ ਤੋਂ ਬਣਨੇ ਵਾਲਾ ਡਿਜ਼ਾਈਨ ਹੈ ਜੀ ਇਹ। ਇੱਕ ਵਾਰੀ ਮੈਂ ਫੇਰ ਦਿਖਾ ਦਿੰਦੀ ਹਾਂ ਤੁਹਾਨੂੰ ਦੁਬਾਰਾ ਕੋਟੀ। ਆਹ ਦੇਖੋ ਜੀ, ਜਿਵੇਂ ਆਪਾਂ ਨੇ ਇਹ ਥੱਲੇ ਤੇ ਸ਼ੁਰੂ ਕਰਿਆ ਜੀ ਇਹ ਰੰਗ ਨਾਲ, ਇਹੀ ਰੰਗ ਨਾਲ ਆਪਾਂ ਨੇ ਬਾਹਾਂ ਅੱਗੇ ਤੋਂ ਸ਼ੁਰੂ ਕਰਨੀਆਂ। ਇਹੀ ਰੰਗ ਆਪਾਂ ਨੇ ਉੱਪਰ ਗਲੇ ਪਰ ਆਉਣਾ ਚਾਹੀਦਾ ਆਪਣੇ ਆਹ ਡਿਜ਼ਾਈਨ। ਜੇ ਤੁਸੀਂ ਹੋਰ ਡਿਜ਼ਾਈਨ ਦਾ ਵੀ ਗਲਾ ਬਣਾਉਂਦੇ ਹੋ ਕੋਈ, ਤਾਂ ਵੀ ਆਪਾਂ ਨੇ ਇਹੀ ਰੰਗ ਜਿਹੜਾ ਥੱਲੇ ਬਾਰਡਰ 'ਚ ਲਾਇਆ, ਇਹੀ ਰੰਗ ਆਪਾਂ ਨੇ ਗਲੇ 'ਚ ਲਾਉਣਾ ਜੀ, ਫੇਰ ਇਹ ਬਹੁਤ ਜ਼ਿਆਦਾ ਸੋਹਣਾ ਲੱਗਦਾ। 3 ਪਲਾਈ ਦੀ ਉੱਨ ਹੈ ਜੀ ਇਹ, 10 ਨੰਬਰ ਪਰ ਕੋਟੀ ਬੁਣੀ ਹੋਈ ਹੈ। ਚਲੋ ਜੀ, ਮਿਲਦੇ ਹਾਂ ਆਪਾਂ ਇੱਕ ਹੋਰ ਨਵੀਂ ਵੀਡੀਓ ਵਿੱਚ। ਜਦ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।